ਦੋਸਤੋ, ਜਦੋਂ 1857 ਦੇ ਗਦਰ ਦੀ ਗੱਲ ਹੁੰਦੀ ਆ, ਤਾਂ ਜਿਹੜੇ ਅੱਜ ਕੱਲ੍ਹ ਦੇ ਲੋਕ ਆ, ਜਿਨ੍ਹਾਂ ਨੂੰ ਰਾਸ਼ਟਰਵਾਦੀ ਪੁੱਠ ਚੜ੍ਹੀ ਵੀ ਆ, ਉਹ ਇਹਨੂੰ ਆਜ਼ਾਦੀ ਦੀ ਪਹਿਲੀ ਲੜਾਈ ਦੱਸਦੇ ਆ, ਜਦ ਕਿ ਇਹ ਪਹਿਲੀ ਲੜਾਈ ਦੀ ਬਜਾਏ ਇੱਕ ਛੋਟੀ ਜਿਹੀ ਬਗਾਵਤ ਸੀਗੀ ਜਿਹੜੇ ਗਿਣਤੀ ਦੇ ਚੰਦ ਕੁ ਰਜਵਾੜਿਆਂ ਨੇ ਕੀਤੀ ਸੀ, ਉਹ ਵੀ ਆਪਦੇ ਖਾਸ ਕੁਛ ਨਿੱਜੀ ਕਾਰਨਾਂ ਕਰਕੇ। ਉਹਨਾਂ ਨੂੰ ਮੁਲਕ ਨਾਲ ਜਾਂ ਗੋਰਿਆਂ ਨਾਲ, ਕੰਪਨੀ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਸਾਰੇ ਆਪਦੇ ਆਪ ਨਾਲ ਸੈਲਫ ਸੈਂਟਰਡ ਸੀਗੇ, ਉਹ ਆਪਦੇ ਹਿੱਤਾਂ ਲਈ ਜੁੜੇ ਹੋਏ ਸੀ ਤੇ ਉਹਨਾਂ ਆਪਦੇ ਇੰਟਰਸਟ ਦੀ ਰਾਖੀ ਕਰਨ ਦੇ ਲਈ ਉਹਨਾਂ ਨੇ ਬਗਾਵਤ ਕਰਤੀ। ਤੇ ਸਿੱਖਾਂ ਤੇ ਇਹ ਇਲਜ਼ਾਮ ਲਾ ਦਿੰਦੇ ਆ ਵੀ ਜਦੋਂ ਬਾਕੀ ਮੁਲਕ, ਬਾਕੀ ਛਾਉਣੀਆਂ, ਬਾਕੀ ਜਿਹੜੀਆਂ ਕੌਮਾਂ ਸੀਗੀਆਂ, ਜਦੋਂ ਉਹ ਅੰਗਰੇਜ਼ ਦੇ ਖਿਲਾਫ ਉੱਠ ਕੇ ਖੜ੍ਹੀਆਂ ਹੋ ਗਈਆਂ, ਤਾਂ ਸਿੱਖਾਂ ਨੇ ਸਾਡਾ ਸਾਥ ਦੇਣ ਦੀ ਬਜਾਏ ਅੰਗਰੇਜ਼ਾਂ ਦੇ ਨਾਲ ਰਲ ਕੇ ਉਹਨਾਂ ਦਾ ਕੀਤਾ ਕਤਲੇਆਮ। ਹੁਣ ਯਾਰ ਗੱਲ ਇਉਂ ਆ ਵੀ ਇਹ ਜਿਹੜੀ ਬਗਾਵਤ ਸੀ ਨਾ, ਇਹ ਪ੍ਰਮੁੱਖ ਤੌਰ 'ਤੇ ਕੀਤੀ ਸੀ ਪੂਰਬੀਏ ਸਿਪਾਹੀਆਂ ਨੇ, ਜਿਨ੍ਹਾਂ ਦੇ ਵਿੱਚ ਬਿਹਾਰ, ਝਾਰਖੰਡ, ਬੰਗਾਲ ਵਰਗੇ ਆ ਜਾਂਦੇ ਆ, ਜਿਹੜੇ ਕਿ ਅੰਗਰੇਜ਼ੀ ਫੌਜ ਦਾ ਇੱਕ ਮੈਜੋਰਟੀ ਬਣਾਉਂਦੇ ਸੀਗੇ। ਜਿਹੜੇ ਉਹਨਾਂ ਦਾ ਬਲਕ ਫੌਜੀ ਸੀਗੇ ਨਾ, ਉਹ ਪੂਰਬੀਏ ਸੀ। ਤੇ ਜਦੋਂ ਅੰਗਰੇਜ਼ ਨੇ ਸਿੱਖਾਂ ਦੇ ਨਾਲ ਜੰਗ ਲੜੀ ਆ, ਚਲੋ ਕਈ ਕਾਰਨ ਬਣੇ ਹੈ ਨਾ, ਆਪਣੀ ਉਹਦੇ ਵਿੱਚ ਹਾਰ ਹੋ ਗਈ, ਤਾਂ ਉਹਦੇ ਵਿੱਚ ਸਭ ਤੋਂ ਵੱਡਾ ਰੋਲ ਨਿਭਾਇਆ ਸੀਗਾ ਇਹਨਾਂ ਪੂਰਬੀਏ ਫੌਜੀਆਂ ਨੇ। ਤੇ ਇਉਂ ਨਹੀਂ ਵੀ ਜਦੋਂ ਜੰਗ ਖਤਮ ਹੋ ਗਈ ਤਾਂ ਇਹਨਾਂ ਨੇ ਨਾ ਟਿਕ ਕੇ ਬਹਿ ਗਏ। ਇਹਨਾਂ ਨੇ ਪੰਜਾਬ ਦੇ ਪਿੰਡਾਂ ਦੇ ਵਿੱਚ ਬਹੁਤ ਲੁੱਟਮਾਰ ਕੀਤੀ, ਇਹਨਾਂ ਨੇ ਕਤਲ ਕੀਤੇ, ਇਹਨਾਂ ਨੇ ਬੀਬੀਆਂ ਦੀ ਬੇਹੁਰਮਤੀ ਕੀਤੀ। ਮਤਲਬ ਕਿ ਗੱਲ ਇਹ ਆ ਵੀ ਇਹਨਾਂ ਨੇ ਨਾ ਇੰਨੇ ਕੁ ਜ਼ਿਆਦਾ ਜ਼ੁਲਮ ਕਰਤੇ ਸੀ ਵੀ ਸਿੱਖ ਅੱਕੇ ਪਏ ਸੀ ਵੀ ਕਿਸੇ ਹਿਸਾਬ ਨਾਲ ਨਾ ਸਾਡੇ ਹੱਥ 'ਚ ਮੌਕਾ ਆਵੇ ਜਦੋਂ ਅਸੀਂ ਆਹ ਇੱਕੀਆਂ ਦੀ ਇਕੱਤੀ ਪਾ ਸਕੀਏ। ਜਦੋਂ ਇੱਕ ਗੱਲ ਹੋਰ ਦੇਖੋ, ਅੰਗਰੇਜ਼ ਦੇ ਖਿਲਾਫ ਸਿੱਖਾਂ ਦੇ ਜਿਹੜਾ ਉਹਨਾਂ ਖੜ੍ਹੇ ਨਹੀਂ ਹੋਏ, ਉਹਦੇ ਵਿੱਚ ਇਹ ਗੱਲ ਵੀ ਮਾਇਨੇ ਰੱਖਦੀ ਆ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਤਾਂ ਇੱਧਰਲੇ ਪਾਸਿਓਂ ਐਂਟਰ ਹੋ ਕੇ ਦੂਜੇ ਸਿਰੇ ਵਾਲੀ ਬਾਰਡਰ ਲੰਘਣ ਤੱਕ ਨਾ 22 ਚੁੰਗੀਆਂ ਸੀਗੀਆਂ। ਅੰਗਰੇਜ਼ਾਂ ਨੇ ਕੀ ਕੀਤਾ, 22 ਚੁੰਗੀਆਂ ਖਤਮ ਕਰਕੇ ਸ਼ੁਰੂਆਤ ਦੇ ਵਿੱਚ ਹੀ ਨਾ ਬਸ ਇੱਕ ਪੱਕਾ ਟੈਕਸ ਰੱਖਤਾ ਵੀ ਤੁਹਾਨੂੰ ਥਾਂ ਥਾਂ ਖੜ੍ਹਨ ਦੀ ਲੋੜ ਨਹੀਂ ਗੀ। ਤੇ ਇਹਦੇ 'ਚ ਦੂਜੀ ਵਜ੍ਹਾ ਇਹ ਆ ਗਈ ਵੀ ਅੰਗਰੇਜ਼ਾਂ ਨੇ ਮਾਲੀਆ ਨਾ ਲੈਣਾ ਕੈਸ਼ 'ਚ ਲਾਗੂ ਕਰਤਾ। ਜਿਵੇਂ ਪਹਿਲਾਂ ਮਹਾਰਾਜੇ ਵਰਗੇ ਦੇ ਟਾਈਮ 'ਤੇ ਜਿਹੜਾ ਮਾਲੀਆ ਹੁੰਦਾ ਸੀ ਨਾ, ਉਹ ਅਨਾਜ ਹੁੰਦਾ ਸੀ ਵੀ ਜਿੰਨੀ ਉਸ ਬੰਦੇ ਦੀ ਫਸਲ ਹੋਈ ਆ, ਉਪਜ ਹੋਈ ਆ, ਉਹਦੇ 'ਚੋਂ ਕੁਛ ਅਨਾਜ ਦਾ ਕੁਛ ਹਿੱਸਾ ਉਹ ਮਾਲੀਏ ਵਜੋਂ ਲਾਹੌਰ ਦਰਬਾਰ ਦੇ ਵਿੱਚ ਜਮ੍ਹਾਂ ਕਰਾਊਗਾ। ਤਾਂ ਅੰਗਰੇਜ਼ਾਂ ਨੇ ਉਹ ਮਾਲੀਆ ਤਾਂ ਬਹੁਤ ਜ਼ਿਆਦਾ ਘਟਾ ਤਾ, ਪਰ ਉਹਨੂੰ ਇਹਨਾਂ ਨੇ ਨਗਦੀ ਦੇ ਰੂਪ 'ਚ ਲਾਗੂ ਕਰਤਾ। ਤੇ ਜਦੋਂ ਯਾਰ ਕਿਤੇ ਮੀਂਹ ਨਹੀਂ ਪੈਂਦਾ ਸੀਗਾ, ਕਾਲ ਪੈ ਜਾਂਦਾ ਸੀ, ਜਾਂ ਮੰਨ ਲਓ ਪਾਣੀ ਆ ਕੇ, ਹੜ੍ਹ ਆ ਗਏ, ਫਸਲ ਮਰ ਗਈ, ਗੜੇਮਾਰੀ ਹੋ ਗਈ, ਤਾਂ ਇਹ ਆਪਾਂ ਨੂੰ ਪਤਾ ਵੀ ਯਾਰ ਉਹ ਮਾਲੀਆ ਨਹੀਂ ਭਰ ਸਕਣ ਦੀ ਹਾਲਤ ਵਿੱਚ ਹੁੰਦੇ ਸੀਗੇ। ਤਾਂ ਉਦੋਂ ਨਾ ਜਿਹੜੇ ਬੰਦੇ ਕੋਲੇ ਇੰਨੀ ਨਹੀਂ ਪਹੁੰਚ ਹੁੰਦੀ ਸੀ ਵੀ ਮੇਰਾ ਆਪਦਾ ਮਾਲੀਆ ਤਾਰ ਸਕੇ, ਉਹਨੂੰ ਇਹ ਪੂਰਬੀਏ ਆ ਕੇ ਜਲੀਲ ਬਹੁਤ ਕਰਦੇ ਸੀ, ਉਹਨੂੰ ਬਹੁਤ ਪਰੇਸ਼ਾਨ ਕਰਦੇ ਸੀ। ਤੇ ਫਿਰ ਜਦੋਂ ਇਹਨਾਂ ਨੇ ਬਗਾਵਤ ਕਰਤੀ, ਜਿਵੇਂ ਇਹਨਾਂ ਦੀ ਬਗਾਵਤ 'ਤੇ ਨਾ ਤੁਸੀਂ ਪ੍ਰਮੁੱਖ ਕਾਰਨ ਦੇਖ ਲਓ ਕਿਹੜੇ ਸੀਗੇ।
ਜਿਹੜਾ ਲਾਰਡ ਡਲਹੌਜ਼ੀ ਸੀ, ਉਹਨੇ ਨਾ 1853 ਦੇ ਵਿੱਚ ਇੱਕ ਲਾਅ ਪਾਸ ਕਰਤਾ ਵੀ ਜਿਹੜੇ ਕਿਸੇ ਰਾਜੇ ਦੀ ਆਪਦੀ ਬਾਇਓਲੋਜੀਕਲ ਮੇਲ ਚਾਈਲਡ ਹੈ ਨਹੀਂ ਗਾ, ਉਹਦਾ ਵਾਰਸ ਹੈ ਨਹੀਂ, ਉਹ ਰਾਜੇ ਦੇ ਮਰਨ ਤੋਂ ਬਾਅਦ ਉਹ ਸਾਰੀ ਰਿਆਸਤ ਕੰਪਨੀ ਦੇ ਰਾਜ 'ਚ ਸ਼ਾਮਲ ਕਰ ਲਈ ਜਾਊਗੀ। ਤੇ ਜਿੱਥੇ ਰਾਣੀ ਲਕਸ਼ਮੀ ਬਾਈ ਦਾ ਵਿਆਹ ਹੋਇਆ ਸੀਗਾ ਗੰਗਾਧਰ ਰਾਓ ਨਾਂ ਦੇ ਰਾਜੇ ਨਾਲ, ਝਾਂਸੀ ਦੇ ਰਾਜੇ ਨਾਲ, ਤਾਂ ਇਹਨਾਂ ਦੇ ਬੱਚਾ ਨਹੀਂ ਸੀ। ਉਹਨਾਂ ਨੇ ਕੀ ਕੀਤਾ ਵੀ ਰਾਜੇ ਨੇ ਆਪਦੇ ਚਾਚੇ ਦੇ ਪੁੱਤ ਤੋਂ ਉਹਦਾ ਬੱਚਾ, ਜਿਹਦਾ ਨਾਂ ਸੀਗਾ ਆਨੰਦ ਰਾਓ, ਉਹ ਗੋਦ ਲੈ ਲਿਆ, ਜਿਹਦਾ ਉਸ ਤੋਂ ਬਾਅਦ ਸ਼ਾਹੀ ਪਰਿਵਾਰ 'ਚ ਆ ਕੇ ਨਾਂ ਰੱਖਿਆ ਗਿਆ ਦਮੋਦਰ ਰਾਓ। ਤਾਂ ਹੁਣ ਰਾਣੀ ਲਕਸ਼ਮੀ ਬਾਈ ਨੂੰ ਇਹ ਸੀ ਵੀ ਚੱਲ ਰਾਜੇ ਦੀ ਮੌਤ ਹੋ ਗਈ, ਹੁਣ ਮੈਂ ਰੂਲ ਕਰੀ ਜਾਂਦੀ ਹਾਂ ਤੇ ਇਦੋਂ ਬਾਅਦ ਮੇਰਾ ਪੁੱਤ ਬੈਠੂਗਾ। ਪਰ ਅੰਗਰੇਜ਼ਾਂ ਨੇ ਸਾਫ਼-ਸਾਫ਼ ਕਹਿਤਾ ਸੀਗਾ ਵੀ ਬਈ ਜੇ ਉਹਦਾ ਬਾਇਓਲੋਜੀਕਲ ਚਾਈਲਡ ਹੈ ਨਹੀਂ ਗਾ ਨਾ, ਤਾਂ ਉਹਦਾ ਉਸ ਸਿੰਘਾਸਨ 'ਤੇ ਕੋਈ ਹੱਕ ਨਹੀਂ ਬਣਦਾ। ਇਹ ਉਹੀ ਬੱਚਾ ਜਿਹਨੂੰ ਪਿੱਠ ਨਾਲ ਬੰਨ੍ਹ ਕੇ ਰਾਣੀ ਲਕਸ਼ਮੀ ਬਾਈ ਜੰਗ ਦੇ ਵਿੱਚ ਲੜੀ ਸੀਗੀ। ਬਗਾਵਤ ਦੀ ਵਜ੍ਹਾ ਬਣ ਕੇ ਕੁਝ ਧਾਰਮਿਕ ਮਾਮਲੇ ਵੀ ਆ ਗਏ। ਜਿਹੜਾ ਅੰਗਰੇਜ਼ਾਂ ਨੇ ਇੱਕ ਨਵੀਂ ਤਰ੍ਹਾਂ ਦਾ ਕਾਰਤੂਸ ਫੌਜਾਂ ਨੂੰ ਦਿੱਤਾ ਸੀ, ਜਿਹੜਾ ਮੂੰਹ ਨਾਲ ਪੱਟ ਕੇ ਦੰਦਾਂ ਨਾਲ ਉਹਨੂੰ ਖੋਲ੍ਹਣਾ ਪੈਂਦਾ ਸੀ, ਤਾਂ ਉਦੋਂ 'ਚ ਇਹ ਅਫਵਾਹ ਫੈਲੀ ਹੋਈ ਸੀ ਵੀ ਇਹਦੇ ਵਿੱਚ ਸੂਰ ਤੇ ਗਾਂ ਦੀ ਚਰਬੀ ਆ। ਸੂਰ ਦੀ ਚਰਬੀ ਨੂੰ ਮੂੰਹ ਲਾਉਣਾ ਮੁਸਲਮਾਨਾਂ ਦੇ ਲਈ ਹਰਾਮ ਸੀਗਾ ਤੇ ਗਾਂ ਦੀ ਚਰਬੀ ਨੂੰ ਮੂੰਹ ਲਾਉਣਾ ਹਿੰਦੂਆਂ ਦੇ ਲਈ, ਕਿਉਂਕਿ ਹਿੰਦੂ ਗਾਂ ਨੂੰ ਬਹੁਤ ਜ਼ਿਆਦਾ ਪਵਿੱਤਰ ਮੰਨਦੇ ਸੀ, ਇਹਨੂੰ ਗਾਏ ਮਾਤਾ ਕਹਿੰਦੇ ਸੀ। ਇਸ ਕਰਕੇ ਜੇ ਉਹ ਇਹਦੇ ਕਿਸੇ ਵੀ ਹਿੱਸੇ ਦੇ ਨਾਲ ਬਣਿਆ ਕੋਈ ਪ੍ਰੋਡਕਟ ਹੋਵੇ, ਇਹ ਉਹਨੂੰ ਮੰਨ ਲੈਣ, ਇਹ ਤਾਂ ਹੋ ਹੀ ਨਹੀਂ ਸਕਦਾ। ਚਲੋ ਇਹ ਕਾਰਨ ਤਾਂ ਰਲ ਮਿਲ ਕੇ ਇਹ ਬਣ ਗਏ ਇਹਨਾਂ ਦੇ ਬਗਾਵਤ ਕਰਨ ਦੇ। ਤਾਂ ਜਿਹੜਾ ਉੱਥੇ ਸਿੱਖਾਂ ਦੁਆਰਾ ਜਾਂ ਆਪਾਂ ਮੇਨ ਕਹਿ ਲਈਏ ਵੀ ਜੱਟਾਂ ਦੁਆਰਾ ਜਿਹੜਾ ਇਹ ਉਹ ਬਗਾਵਤ ਸ਼ਾਮਲ ਨਹੀਂ ਹੋਏ, ਉਹਦੇ ਅੰਗਰੇਜ਼ਾਂ ਨੇ ਜਿਵੇਂ ਇਹਨਾਂ ਨੂੰ ਡੀਲ ਕੀਤਾ ਨਾ, ਉਹ ਬੜਾ ਵੱਡਾ ਕਾਰਨ ਆ। ਇਹਨਾਂ ਨੇ ਕੀ ਕੀਤਾ, ਨਹਿਰਾਂ ਕੱਢਤੀਆਂ, ਕਿਉਂਕਿ ਅੰਗਰੇਜ਼ਾਂ ਤੋਂ ਪਹਿਲਾਂ ਜੇ ਕੋਈ ਨਹਿਰ ਨਿਕਲੀ ਸੀ ਨਾ, ਉਹ ਨਿੱਕੀ ਮੋਟੀ ਹੁੰਦੀ ਸੀਗੀ। ਜਿਵੇਂ ਹਿੰਦੁਸਤਾਨ ਦੇ ਵਿੱਚ ਬਾਗ ਬਗੀਚੇ ਲਾਉਣ ਦਾ ਜਿਹੜਾ ਰਿਵਾਜ ਆ ਨਾ, ਉਹ ਮੁਸਲਮਾਨ ਹਮਲਾਵਰ ਲੈ ਕੇ ਆਏ। ਇਹਨਾਂ ਨੇ ਆਪਦੇ ਬਾਗ ਬਗੀਚਿਆਂ ਵਾਸਤੇ ਤਾਂ ਨਹਿਰਾਂ ਕੱਢੀਆਂ ਸੀ। ਅੰਗਰੇਜ਼ ਨੇ ਪਹਿਲੀ ਵਾਰੀ ਨਹਿਰਾਂ, ਜਿਹੜੀ ਪੰਜਾਬ ਦੀ ਇੰਨੀ ਜ਼ਰਖੇਜ਼ ਉਪਜਾਊ ਧਰਤੀ ਆ, ਇਹਨੂੰ ਵਾਹਿਕ ਕਰਨ ਦੇ ਲਈ ਨਾ ਜਿਹੜੇ ਇਲਾਕੇ ਬਰਾਨੀ ਪਏ ਸੀ, ਉੱਥੋਂ ਤੱਕ ਪਾਣੀ ਪਹੁੰਚਾ ਤਾ। ਜਦੋਂ ਉੱਥੇ ਪਾਣੀ ਪਹੁੰਚ ਗਿਆ ਤਾਂ ਉੱਥੇ ਚੱਕਬੰਦੀ ਕਰਤੀ, ਚੱਕ ਕੱਟ ਕੇ ਉੱਥੇ ਵੱਖੋ ਵੱਖਰੇ ਪਿੰਡ ਬਿਠਾ ਕੇ ਜਿਹੜੇ ਖੇਤੀਬਾੜੀ ਦੇ ਮਾਹਰ ਸੀਗੇ ਜੱਟ ਜ਼ਿਮੀਂਦਾਰ, ਇਹਨਾਂ ਨੂੰ ਉਹ ਜ਼ਮੀਨਾਂ, ਉਹ ਇਲਾਕਾ ਅਲੋਟ ਕਰਤਾ। ਤੁਸੀਂ ਇਹ ਦੇਖੋ ਵੀ ਉਸ ਟਾਈਮ ਦੇ ਵਿੱਚ 10 ਲੱਖ ਬੰਦਾ ਤਾਂ ਅੱਜ ਵੀ ਬਹੁਤ ਵੱਡੀ ਗਿਣਤੀ ਹੁੰਦਾ, ਉਹਨਾਂ ਟਾਈਮਾਂ ਦੇ ਵਿੱਚ 10 ਲੱਖ ਬੰਦਾ ਉੱਥੇ ਜਾ ਕੇ ਆਪਦੇ ਚੱਕਾਂ ਦੇ ਵਿੱਚ ਬੈਠਾ ਤੇ ਉਹਨਾਂ ਨੇ ਆਪਦੀ ਖੇਤੀਬਾੜੀ ਸ਼ੁਰੂ ਕੀਤੀ। ਉਹਨਾਂ ਦਾ ਬੜਾ ਵਧੀਆ ਟਾਈਮ ਲੰਘਦਾ ਸੀਗਾ, ਕਿਉਂਕਿ ਇੱਕ ਤਾਂ ਉਹਨਾਂ ਨੂੰ ਮਾਲੀਆ ਬਹੁਤ ਥੋੜ੍ਹਾ ਤਾਰਨਾ ਪੈਂਦਾ ਸੀ ਤੇ ਉਹ ਹੋ ਗਿਆ ਸੀ ਨਗਦੀ 'ਤੇ। ਤੇ ਜਦੋਂ ਇਹ ਮਾਮਲਾ ਨਗਦੀ 'ਤੇ ਹੋ ਗਿਆ ਤਾਂ ਉਦੋਂ ਇੱਕ ਨਵਾਂ ਕਾਨੂੰਨ ਵੀ ਚੱਲਿਆ ਵੀ ਆਪਾਂ ਜ਼ਮੀਨ ਗਹਿਣੇ ਰੱਖ ਕੇ ਪੈਸੇ ਲੈ ਸਕਦੇ ਹਾਂ। ਯਾਰ, ਉਦੋਂ ਦੇ ਜੱਟਾਂ ਦੀਆਂ ਕਰਤੂਤਾਂ ਤਾਂ ਹੁਣ ਵਾਲੇ ਜੱਟਾਂ ਵਰਗੀਆਂ ਹੀ ਸੀ, ਉਹਨਾਂ ਨੇ ਤਾਂ ਉਹੀ ਕੁਛ ਕਰਨਾ ਹੁੰਦਾ। ਜਦੋਂ ਜ਼ਮੀਨ 'ਤੇ ਕਰਜ਼ਾ ਮਿਲਣ ਲੱਗ ਪਿਆ, ਉਹਨਾਂ ਨੇ ਤਾਂ ਡਾਤੀਆਂ ਫੱਕੀਆਂ ਤੇ ਜ਼ਮੀਨਾਂ ਹੌਲੀ ਹੌਲੀ ਸ਼ਾਹੂਕਾਰਾਂ ਦੇ ਕੋਲੇ ਜਾਣ ਲੱਗ ਪਈਆਂ। ਜਦੋਂ ਅੰਗਰੇਜ਼ ਨੇ ਦੇਖਿਆ ਵੀ ਆਹ ਕੀ ਗੱਲ ਬਣ ਗਈ, ਕਿਉਂਕਿ ਉਹਨਾਂ ਦਾ ਨਾ ਇਹਨਾਂ ਨੂੰ ਜ਼ਮੀਨਾਂ ਅਲੋਟ ਕਰਨ ਦਾ ਪਹਿਲਾ ਕਾਰਨ ਤਾਂ ਇਹ ਸੀ ਵੀ ਇਹ ਹੈਗੀ ਆ ਜੰਗਜੂ ਲੜਨ ਵਾਲੀ ਮਾਰਸ਼ਲ ਕੌਮ, ਇਹਨਾਂ ਨੂੰ ਜਾਂ ਤਾਂ ਆਪਾਂ ਬਾਰਡਰ 'ਤੇ ਬਿਜੀ ਰੱਖੀਏ ਤੇ ਜਾਂ ਆਪਾਂ ਇਹਨਾਂ ਨੂੰ ਇੱਥੇ ਆਪਦੇ ਇਲਾਕੇ ਦੇ ਵਿੱਚ ਨਾ ਖੇਤੀਬਾੜੀ ਵਰਗੇ ਸਖਤ ਮਿਹਨਤ ਵਾਲੇ ਕੰਮ ਦੇ ਵਿੱਚ ਇਹਨਾਂ ਨੂੰ ਨਾ ਆਪਾਂ ਇਨਵੋਲਵ ਕਰਕੇ ਥਕਾ ਕੇ ਰੱਖੀਏ। ਜੇ ਇਹ ਵਿਹਲੇ ਬਹਿ ਗਏ ਤਾਂ ਇਹਨਾਂ ਨੇ ਪਹਿਲਾਂ ਤਾਂ ਆਪਸ 'ਚ ਲੜਨਾ, ਫਿਰ ਇਹਨਾਂ ਦਾ ਇਹ ਨਹੀਂ ਪਤਾ ਵੀ ਤੋਪ ਦਾ ਮੂੰਹ ਸਾਡੇ ਅੰਨੀ ਨੂੰ ਹੋ ਜੇ। ਇਸ ਕਰਕੇ ਇਹਨਾਂ ਨੇ ਉਹਨਾਂ ਨੂੰ ਬਿਜੀ ਰੱਖਣ ਦੇ ਲਈ ਉੱਥੇ ਜ਼ਮੀਨਾਂ ਅਲੋਟ ਕਰਤੀਆਂ। ਤੇ ਉਸ ਤੋਂ ਬਾਅਦ ਕੀ ਹੁੰਦਾ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਹੈ ਨਾ, ਕਰਜ਼ਾ ਮਿਲਣ ਲੱਗ ਪਿਆ, ਸ਼ਾਹੂਕਾਰਾਂ ਕੋਲੇ ਜ਼ਮੀਨਾਂ ਗਹਿਣੇ ਹੋ ਗਈਆਂ। ਅੰਗਰੇਜ਼ ਨੇ ਸੋਚਿਆ ਤਾਂ ਇਹ ਸੀ ਵੀ ਜਿਹੜੇ ਇਹ ਜੱਟ ਸਿੱਖ ਆ, ਇਹ ਜ਼ਮੀਨਾਂ ਵਾਹ ਕਰਨਗੇ, ਸਾਡੀ ਉਪਜ ਵਧੂਗੀ, ਉਪਜ ਵਧੂਗੀ ਤਾਂ GDP 'ਚ ਹਿੱਸਾ ਪਊਗਾ, ਪਰ ਕੈਪੀਟਾ ਇਨਕਮ ਵਧੂਗੀ ਲੋਕਾਂ ਦੀ, ਮਤਲਬ ਕਿ ਮੁਲਕ ਖੁਸ਼ਹਾਲ ਹੋਊਗਾ। ਪਰ ਜਦੋਂ ਜ਼ਮੀਨਾਂ ਉਹਨਾਂ ਸ਼ਾਹੂਕਾਰਾਂ ਦੇ ਕੋਲੇ ਜਾ ਵੜੀਆਂ, ਉਹਨਾਂ ਨੇ ਖੇਤੀਬਾੜੀ ਥੋੜ੍ਹਾ ਕਰਨੀ ਸੀਗੀ। ਉਹਨਾਂ ਨੇ ਜਿਹੜੀਆਂ ਜ਼ਮੀਨਾਂ ਆਪਦੇ ਕਬਜ਼ੇ ਹੇਠ ਲਈਆਂ, ਉਹ ਉਵੇਂ ਖਾਲੀ ਪਈਆਂ ਸੀ। ਤਾਂ ਅੰਗਰੇਜ਼ ਨੇ ਸੋਚਿਆ ਯਾਰ ਵੀ ਆਹ ਵੀ ਕੰਮ ਪੁੱਠਾ ਹੀ ਹੋ ਗਿਆ, ਵੀ ਆਪਾਂ ਤਾਂ ਜ਼ਮੀਨਾਂ ਇਹ ਨਹਿਰਾਂ ਕੱਢ ਕੇ ਵੰਡੀਆਂ ਹੈਗੀਆਂ ਫਸਲ ਦੀ ਉਪਜ ਵਧਾਉਣ ਵਾਸਤੇ, ਇਹ ਤਾਂ ਵਿਹਲੀਆਂ ਪਈਆਂ। ਤੇ ਜਦੋਂ ਉਹਨਾਂ ਨੇ ਇਹ ਨੋਟਿਸ ਕੀਤਾ ਵੀ ਯਾਰ ਆਹ ਕਾਰਨ ਆ ਵੀ ਇਹ ਕਰਜ਼ਾ ਲਈ ਜਾਂਦੇ ਆ, ਜ਼ਮੀਨਾਂ ਉਹ ਸਾਂਭੀ ਜਾਂਦੇ ਆ, ਤਾਂ ਫਿਰ ਗਵਰਨਰ ਜਨਰਲ ਨੇ 1886 ਦੇ ਵਿੱਚ ਨਾ ਇੱਕ ਨਵਾਂ ਕਾਨੂੰਨ ਲਿਆਂਦਾ। ਉਹਨੇ ਹਿੰਦੁਸਤਾਨ ਦੀਆਂ ਕੌਮਾਂ ਨੂੰ, ਜਾਤਾਂ ਨੂੰ ਦੋ ਹਿੱਸਿਆਂ 'ਚ ਵੰਡਤਾ। ਇੱਕ ਤਾਂ ਆ ਗਈਆਂ ਕਾਸ਼ਤਕਾਰ ਕੌਮਾਂ, ਇੱਕ ਗੈਰ ਕਾਸ਼ਤਕਾਰ। ਕਾਸ਼ਤਕਾਰ ਕੌਮਾਂ ਦੇ ਵਿੱਚ ਰੱਖੇ ਗਏ ਜੱਟ, ਰਾਜਪੂਤ ਤੇ ਮਜ਼੍ਹਬੀ ਸਿੱਖ, ਤੇ ਗੈਰ ਕਾਸ਼ਤਕਾਰ ਦੇ ਵਿੱਚ ਬਾਣੀਏ, ਜੈਨ, ਸੁਨਿਆਰੇ, ਖੱਤਰੀ, ਅਰੋੜੇ, ਇਹੋ ਜਿਹੇ ਬੰਦੇ ਆ ਗਏ ਹਨਾ, ਜਿਨ੍ਹਾਂ ਦਾ ਖੇਤੀਬਾੜੀ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਗੈਰ ਕਾਸ਼ਤਕਾਰ ਬਾਰੇ ਕਾਨੂੰਨ ਬਣਾਦਾ ਕਿ ਉਹ ਵਾਹੀ ਯੋਗ ਜ਼ਮੀਨ ਲੈ ਹੀ ਨਹੀਂ ਸਕਦਾ। ਤੇ ਸਿੱਖਾਂ ਨੂੰ ਤੇ ਜੱਟਾਂ ਨੂੰ ਤਾਂ ਬਣ ਗਈ ਮੌਜ, ਕਿਉਂਕਿ ਜਿਹੜਾ ਉਹ ਕਰਜ਼ਾ ਲੈ ਕੇ ਜ਼ਮੀਨਾਂ ਉੱਥੇ ਗਹਿਣੇ ਕਰੀ ਬੈਠੇ ਸੀ, ਉਹਨਾਂ ਸਾਰੀਆਂ ਚੀਜ਼ਾਂ ਤੇ ਇੱਕੋ ਝਟਕੇ ਦੇ ਵਿੱਚ ਹੀ ਕਾਂਟਾ ਵੱਜ ਗਿਆ। ਜਿਹੜਾ ਉਹਨਾਂ ਨੇ ਉਦੋਂ ਪਹਿਲਾਂ ਪੈਸਾ ਲੈ ਕੇ ਖਾ ਲਿਆ ਸੀ, ਉਹ ਤਾਂ ਚਲੋ ਡਕਾਰ ਹੀ ਲਿਆ, ਉਦੋਂ ਬਾਅਦ ਆਪਦੀਆਂ ਜ਼ਮੀਨਾਂ ਵੀ ਉਹਨਾਂ ਦੇ ਕੋਲੇ ਫੇਰ ਵਾਪਸ ਆ ਗਈਆਂ। ਸਿੱਖਾਂ ਦੀ ਇਹਨਾਂ ਪੂਰਬੀਆਂ ਦੇ ਨਾਲ ਨਫ਼ਰਤ ਕਿਸ ਕਦਰ ਤੱਕ ਸੀ, ਤੇ ਜਦੋਂ ਉਹੀ ਪੂਰਬੀਏ ਅੰਗਰੇਜ਼ਾਂ ਦੇ ਖਿਲਾਫ ਉੱਠ ਕੇ ਖੜ੍ਹਾ ਹੋ ਗਏ ਤਾਂ ਉਹਨਾਂ ਅੰਗਰੇਜ਼ਾਂ ਨੇ ਸਿੱਖਾਂ ਨੂੰ ਫ੍ਰੀ ਹੈਂਡ ਦੇ ਤਾ, ਇਹਨਾਂ ਨੂੰ ਖੁੱਲ੍ਹੀ ਛੂਟ ਦੇ ਤੀ ਵੀ ਆਪਦੀਆਂ ਛੱਕਾਂ ਲਾ ਲਓ, ਤੁਹਾਡੇ ਤੋਂ ਜੋ ਹੁੰਦਾ ਨਾ ਇਹਨਾਂ ਦੇ ਨਾਲ ਉਹ ਕਰੋ। 2014 ਦੇ ਵਿੱਚ ਨਾ ਇੱਕ ਅਜਨਾਲੇ ਇੱਕ ਖੂਹ ਦੀ ਸਫਾਈ ਹੋਈ, ਜਦੋਂ ਉਹਦੇ 'ਚੋਂ ਮਿੱਟ ਘੱਟਾ ਤੇ ਜੋ ਕੁਛ ਉਹਦੇ 'ਚ ਕਬਾੜਖਾਨਾ ਡੰਪ ਕੀਤਾ ਪਿਆ ਸੀ, ਉਹਨੂੰ ਜਦੋਂ ਸਾਫ਼ ਕੀਤਾ ਨਾ, ਤੇ ਉਹਦੇ ਵਿੱਚੋਂ ਨਿਕਲੇ ਸੀ 250 ਕੰਕਾਲ ਫੌਜੀਆਂ ਦੇ।
ਇਹ ਖੂਹ ਨੂੰ ਪਹਿਲਾਂ ਤੋਂ ਹੀ ਕਾਲਿਆਂ ਦਾ ਖੂਹ ਕਿਹਾ ਜਾਂਦਾ ਸੀਗਾ। ਪਤਾ ਨਹੀਂ ਕਿਉਂ ਵੀ ਇਹਦੇ 'ਤੇ ਕੋਈ ਰਿਸਰਚ ਜਾਂ ਖੋਜ ਕਿਉਂ ਨਹੀਂ ਹੋਈ, ਕਿਉਂਕਿ ਜਿਹੜੇ ਇਹਨਾਂ ਨੂੰ ਪੂਰਬੀਆਂ ਨੂੰ ਨਾ ਕਾਲੇ ਕਹਿੰਦੇ ਸੀਗੇ, ਕਿਉਂਕਿ ਜਿਹੜੇ ਉਸ ਖੇਤਰ ਦੇ ਲੋਕ ਹੈਗੇ ਆ ਉਹਨਾਂ ਦੇ ਰੰਗ ਥੋੜ੍ਹੇ ਪੱਕੇ ਹੁੰਦੇ ਆ। ਅਤੇ ਜਦੋਂ ਇਹ ਖੂਹ ਪਹਿਲਾਂ ਤੋਂ ਹੀ ਕਾਲਿਆਂ ਦੇ ਖੂਹ ਨਾਲ ਮਸ਼ਹੂਰ ਆ, ਤਾਂ ਇਹ 'ਤੇ ਬਹੁਤ ਪਹਿਲਾਂ ਹੀ ਰਿਸਰਚ ਹੋ ਜਾਣੀ ਚਾਹੀਦੀ ਸੀਗੀ ਵੀ ਇਹਦੀ ਹਿਸਟਰੀ ਕੀ ਆ, ਇਹਦੀ ਬੈਕ ਸਟੋਰੀ ਕੀ ਆ। ਚਲੋ ਇਹ ਤਾਂ ਗੱਲ ਇਹ ਹੋ ਗਈ ਵੀ ਜਿਵੇਂ ਉਹਨਾਂ ਕਾਲਿਆਂ ਦੀ ਸਟੋਰੀ ਇਹ ਆ ਵੀ ਜਦੋਂ ਉਹਨਾਂ ਨੇ ਬਗਾਵਤ ਕਰਤੀ ਤਾਂ ਸਿੱਖਾਂ ਨੇ ਉਹਨਾਂ ਦੇ ਸਿਰ ਕਲਮ ਕਰ ਕਰਕੇ ਸਿਰ ਤੇ ਧੜ ਅੱਡੋ ਅੱਡ ਹੋਏ ਖੂਹ 'ਚ ਹੀ ਸਿੱਟੀ ਗਏ। ਉਹਨਾਂ ਨੂੰ ਫੂਕਣਾ, ਉਹਨਾਂ ਦਾ ਸੰਸਕਾਰ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ। ਇਹਨਾਂ ਦੇ ਨਾਲ ਉਹਨਾਂ ਨੂੰ ਇੰਨੀ ਜ਼ਿਆਦਾ ਨਫ਼ਰਤ ਸੀਗੀ। ਅਤੇ ਫਿਰ ਇਹਨਾਂ ਨੇ ਜਿਹੜੇ ਬਾਗੀ ਸੀ, ਇਹਨਾਂ ਨੇ ਦੂਜੀ ਸਭ ਤੋਂ ਵੱਡੀ ਗਲਤੀ ਕੀ ਕੀਤੀ? ਉਹ ਕੀਤੀ ਬਹਾਦਰ ਸ਼ਾਹ ਜ਼ਫਰ ਨੂੰ ਆਪਦਾ ਲੀਡਰ ਮੰਨ ਕੇ ਵੀ ਜਦੋਂ ਸਾਡੀ ਇਹ ਬਗਾਵਤ ਕਾਮਯਾਬ ਹੋ ਗਈ ਤਾਂ ਅੰਗਰੇਜ਼ ਨੂੰ ਆਪਾਂ ਹਰਾ ਤਾ ਅਤੇ ਆਪਦੇ ਸਮੁੰਦਰੀ ਜਹਾਜ਼ਾਂ 'ਤੇ ਬਹਿ ਕੇ ਆਪਦੇ ਮੁਲਕ ਜਾਣ ਲਈ ਮਜਬੂਰ ਕਰਤਾ, ਤਾਂ ਉਦੋਂ ਸਾਡੇ 'ਤੇ ਰਾਜ ਬਹਾਦਰ ਸ਼ਾਹ ਜ਼ਫਰ ਕਰੂਗਾ। ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਬਈ ਸਿੱਖਾਂ ਦਾ ਅਤੇ ਮੁਗਲਾਂ ਦਾ, ਮੁਸਲਮਾਨਾਂ ਦਾ ਆਪਸ ਦੇ ਵਿੱਚ ਤਾਲਮੇਲ ਕਿਹੋ ਜਿਹਾ, ਇਹਨਾਂ ਦੇ ਰਿਲੇਸ਼ਨ ਕਿਹੋ ਜਿਹੇ ਆ। ਇਹ ਉਹੀ ਮੁਗਲ ਆ ਜਿਨ੍ਹਾਂ ਨੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਸ਼ੁਰੂ ਕਰਕੇ ਅਹਿਮਦ ਸ਼ਾਹ ਅਬਦਾਲੀ ਦੇ ਟਾਈਮ ਤੱਕ ਸਿੱਖਾਂ ਦਾ ਸ਼ਿਕਾਰ ਖੇਡਿਆ, ਇਹਨਾਂ ਦੇ ਸਿਰਾਂ ਦੇ ਮੁੱਲ ਪਾਏ। ਇੰਨਾ ਜ਼ਿਆਦਾ ਇਹਨਾਂ ਨਾਲ ਵੈਰ ਸੀ, ਇਹਨਾਂ ਨੇ ਜਿਵੇਂ ਸਹੁੰਆਂ ਚੱਕੀਆਂ ਸੀ ਵੀ ਕੁਛ ਹੋ ਜੇ ਅਸੀਂ ਸਿੱਖਾਂ ਦਾ ਦੁਨੀਆ ਤੋਂ ਖੁਰਾ ਖੋਜ ਮਿਟਾ ਦੇਣਾ। ਉਹ ਬੰਦੇ ਯਾਰ ਜਿਹੜਿਆਂ ਨਾਲ ਹਜੇ 100 ਸਾਲ ਪਹਿਲਾਂ ਤਾਂ ਸਿੱਖਾਂ ਦੀ ਡਾਂਗ ਚੱਲ ਕੇ ਹਟੀ ਆ, ਜਦੋਂ ਤੁਸੀਂ ਉਹੀ ਮੁਸਲਮਾਨਾਂ ਨੂੰ ਗੱਦੀ 'ਤੇ ਬਿਠਾਓਗੇ ਤਾਂ ਤੁਸੀਂ ਇਹ ਗੱਲ ਕਿਵੇਂ ਐਕਸਪੈਕਟ ਕਰਦੇ ਆ ਵੀ ਸਿੱਖ ਤੁਹਾਡੇ ਨਾਲ ਤੁਰਨਗੇ? ਪਰ ਅੰਗਰੇਜ਼ਾਂ ਨੇ ਇੱਥੇ ਗਲਤੀ ਨਹੀਂ ਕੀਤੀ। ਅੰਗਰੇਜ਼ਾਂ ਨੇ ਕੀ ਕੀਤਾ ਵੀ ਜਦੋਂ ਉਹ ਮੁਲਕ ਭਰ ਦੇ ਵਿੱਚ ਬਗਾਵਤਾਂ ਦਬਾਉਣ ਦੇ ਇਲਾਕੇ ਸ਼ਹਿਰ ਜਿੱਤਦੇ ਜਿੱਤਦੇ ਦਿੱਲੀ ਦੇ ਦਰਵਾਜ਼ਿਆਂ ਤੱਕ ਪਹੁੰਚ ਗਏ ਤਾਂ ਅੰਗਰੇਜ਼ ਉੱਥੇ ਜਾ ਕੇ ਰੁਕ ਗਏ। ਉਹਨਾਂ ਨੇ ਸਿੱਖਾਂ ਨੂੰ ਕਿਹਾ ਵੀ ਸਿੱਖ ਫੌਜੀਆਂ ਨੂੰ ਵੀ ਦੇਖੋ, ਜਿਹੜਾ ਉਹ ਸਾਹਮਣੇ ਸ਼ਹਿਰ ਦੀਂਹਦਾ ਨਾ, ਇੱਥੇ ਤੁਹਾਡੇ ਗੁਰੂ ਸਾਹਿਬ, ਤੁਹਾਡੇ ਸਾਹਿਬਜ਼ਾਦਿਆਂ ਦੇ, ਹੈ ਨਾ, ਤੁਹਾਡੇ ਬੰਦਾ ਸਿੰਘ ਬਹਾਦਰ ਵਰਗੇ ਜਰਨੈਲਾਂ ਦੇ ਇੱਥੇ ਇਹਨਾਂ ਨੂੰ ਨਾ ਚੂੰਡ ਚੂੰਡ ਕੇ ਯਾਰ ਬਹੁਤ ਤਕੜੇ ਤਸੀਹੇ ਦੇ ਕੇ ਉਹਨਾਂ ਨੂੰ ਇੱਥੇ ਸ਼ਹੀਦ ਕੀਤਾ। ਇਹਨਾਂ ਨੂੰ ਸ਼ਹੀਦ ਕਰਨ ਵਾਲੇ ਲੋਕ ਵੱਸਦੇ ਆ ਇਸ ਗੰਦੇ ਸ਼ਹਿਰ ਦੇ ਵਿੱਚ। ਅਤੇ ਜੇ ਤੁਸੀਂ ਆਪਦਾ ਇੱਥੋਂ ਬਦਲਾ ਲੈਣਾ ਚਾਹੁੰਦੇ ਆ, ਤੁਸੀਂ ਆਪਦਾ ਹਿਸਾਬ ਬਰਾਬਰ ਕਰਨਾ, ਤਾਂ ਸਾਡੇ ਵੱਲੋਂ ਤੁਹਾਡੇ 'ਤੇ ਕੋਈ ਰੋਕ ਟੋਕ ਨਹੀਂ, ਤੁਸੀਂ ਕੁਛ ਮਰਜ਼ੀ ਕਰੋ। ਅਤੇ ਉਦੋਂ ਬਾਅਦ ਉੱਥੇ 2 ਦਿਨ ਜਿਹੜਾ ਮੌਤ ਦਾ ਤਾਂਡਵ ਹੋਇਆ, ਉਹਨੇ ਯਾਰ ਇਹਨਾਂ ਦੇ ਮਨਾਂ ਦੇ ਵਿੱਚ ਇੰਨੀ ਕੁ ਜ਼ਿਆਦਾ ਦਹਿਸ਼ਤ ਭਰਤੀ ਵੀ ਬਗਾਵਤ ਕਰਨੀ ਤਾਂ ਦੂਰ, ਇਹ ਮਨ ਦੇ ਵਿੱਚ ਸੋਚਣ ਤੋਂ ਵੀ ਡਰਦੇ ਸੀ ਵੀ ਜੇ ਅਸੀਂ ਬਗਾਵਤ ਕਰਤੀ ਤਾਂ ਅੰਗਰੇਜ਼ ਦੇ ਨਾਲ ਇਹ ਸਿੱਖਾਂ ਨੇ ਸਾਡਾ ਹਾਲ ਕੀ ਕਰਨਾ।
ਬਾਗੀਆਂ ਨੇ ਜਦੋਂ ਮੁਸਲਮਾਨ ਮੁਗਲ ਜ਼ਫਰ ਨੂੰ ਆਪਦਾ ਲੀਡਰ ਚੁਣ ਲਿਆ, ਤਾਂ ਇਹਨਾਂ ਨੇ ਉੱਥੇ ਹੀ ਕਲੀਅਰ ਕਰਤਾ ਸੀ ਵੀ ਸਾਡੇ ਲਈ ਪ੍ਰਾਇਓਰਿਟੀ ਕੀ ਆ, ਕਿਉਂਕਿ ਸਿੱਖਾਂ ਤੇ ਮੁਸਲਮਾਨਾਂ ਦੇ ਵਿੱਚੋਂ ਇੱਕ ਹੀ ਇਹਨਾਂ ਦੇ ਹੱਕ 'ਚ ਖੜ੍ਹ ਸਕਦਾ ਸੀ, ਇਹਨਾਂ ਵੱਲੋਂ ਲੜ ਸਕਦਾ ਸੀ। ਤੇ ਇਹਨਾਂ ਨੇ ਸਿੱਖਾਂ ਨੂੰ ਆਪ ਪਾਸੇ ਕਰਕੇ ਜ਼ਫਰ ਨੂੰ ਚੁਣਿਆ, ਇੱਕ ਮੁਸਲਮਾਨ ਨੂੰ ਚੁਣਿਆ। ਇਹ ਉਹ ਮੁਸਲਮਾਨ, ਇਹ ਉਹ ਮੁਗਲ ਹਕੂਮਤ ਸੀਗੀ ਜਿਹਨੇ ਸਿੱਖਾਂ ਨੂੰ ਆਪਦੇ ਘਰਾਂ 'ਚੋਂ, ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਨਿਕਲਣ ਦੇ ਲਈ ਮਜਬੂਰ ਕਰਤਾ। ਸਾਡੇ ਸਿਰਾਂ ਦੇ ਮੁੱਲ ਪਏ, ਸਾਡੇ ਬੱਚਿਆਂ ਦੇ ਕਤਲ ਹੋਏ, ਉਹਨਾਂ ਦੇ ਬੱਚਿਆਂ ਦੇ ਟੋਟਿਆਂ ਨੂੰ ਨਾ ਹਾਰ ਬਣਾ ਕੇ ਸਾਡੀਆਂ ਬੀਬੀਆਂ ਦੇ ਗਲਾਂ 'ਚ ਪਾਇਆ। ਸਾਨੂੰ ਘੋੜਿਆਂ ਦੀਆਂ ਕਾਠੀਆਂ 'ਤੇ ਹੀ ਸਾਡੇ ਪਰਮਾਨੈਂਟ ਟਿਕਾਣੇ ਬਣ ਗਏ ਤੇ ਜੰਗਲ ਬੇਲਿਆਂ 'ਚ ਭਟਕਣਾ ਪਿਆ। ਹਾਲਾਂਕਿ ਇਹ ਗੱਲ ਵੱਖਰੀ ਆ ਵੀ ਜੋ ਵੀ ਇਹ ਚੀਜ਼ਾਂ ਹੋਈਆਂ, ਸਿੱਖਾਂ ਨੇ ਸੰਘਰਸ਼ ਕੀਤਾ, ਮਾੜਾ ਟਾਈਮ ਦੇਖਿਆ, ਉਹਨੇ ਭੱਠੀ 'ਚ ਤਪੇ ਜਿਵੇਂ ਸਿਉਣਾ ਕੁੰਦਨ ਬਣਦਾ ਹੈ ਨਾ, ਇਹਨੇ ਆਪਾਂ ਨੂੰ ਕੁੰਦਨ ਬਣਾ ਤਾ। ਇਹ ਉਸ ਮਾੜੇ ਦੌਰ ਕਰਕੇ ਹੀ ਆਪਾਂ ਇੰਨੇ ਤਾਕਤਵਰ ਹੋਏ, ਇੰਨੇ ਮਜ਼ਬੂਤ ਹੋਏ ਵੀ ਜਿੱਥੇ ਆਪਣੇ ਸਿਰਾਂ ਦੇ ਮੁੱਲ ਪਏ ਸੀ, ਉਸੇ ਧਰਤੀ ਦੇ ਉੱਤੇ ਆਪਾਂ ਕੁਛ ਚੰਦ ਕੁ ਦਹਾਕਿਆਂ ਦੇ ਬਾਅਦ ਸ਼ਾਸਕ ਬਣ ਕੇ ਆਪਾਂ ਉਸ ਧਰਤੀ 'ਤੇ ਰਾਜ ਕੀਤਾ। ਤੇ ਅਗਲੇ ਕੁਛ ਕਾਰਨ ਨਾ ਇਕਨੋਮੀਕਲ ਵੀ ਹੈਗੇ ਆ। ਜਿਹੜਾ ਬਾਕੀ ਹਿੰਦੁਸਤਾਨ ਤੇ ਪੰਜਾਬ ਦੇ ਵਿੱਚ ਫਰਕ ਇਹ ਸੀ ਵੀ ਪੰਜਾਬ ਦੇ ਵਿੱਚ ਨਾ ਲੁੱਟਣ ਦੇ ਲਈ ਕੋਈ ਚੀਜ਼ ਹੈ ਨਹੀਂ ਸੀ ਵੀ ਜਿਹਨੂੰ ਇੱਥੋਂ ਅੰਗਰੇਜ਼ ਚੱਕ ਕੇ ਆਪਦਾ ਇੰਗਲੈਂਡ ਲੈ ਜਾਣ, ਆਪਦੀ ਬਿਹਤਰੀ ਦੇ ਲਈ, ਆਪਦਾ ਮੁਲਕ ਅਮੀਰ ਕਰਨ ਦੇ ਲਈ। ਇਹਨਾਂ ਪੰਜਾਬ ਦੇ ਕੋਲੇ ਬਾਕੀ ਹਿੰਦੁਸਤਾਨ ਵਾਂਗੂ ਨਾ ਤਾਂ ਕੋਈ ਲਘੂ ਉਦਯੋਗ ਸੀਗਾ। ਲਘੂ ਉਦਯੋਗ ਜਿਵੇਂ ਦਸਤਕਾਰਾਂ ਦਾ ਹੋਇਆ, ਬੜੇ ਤਕੜੇ ਹੱਥੀਂ ਕੰਮ ਕਰਨ ਵਾਲੇ ਕਾਰੀਗਰ ਸੀ, ਤੇ ਉਹਨਾਂ ਨੂੰ ਬਹੁਤ ਕੇਸਾਂ ਦੇ ਵਿੱਚ ਇਉਂ ਵੀ ਹੋਇਆ ਵੀ ਅੰਗਰੇਜ਼ਾਂ ਨੇ ਨਾ ਉਹਨਾਂ ਦੇ ਹੱਥ ਵੱਢ ਤੇ ਉਹਨਾਂ ਦੀਆਂ ਉਂਗਲਾਂ ਤੋੜਤੀਆਂ ਤਾਂ ਕਿ ਉਹ ਆਪਦਾ ਦਸਤਕਾਰੀ ਨਾ ਕਰ ਸਕਣ ਤੇ ਜਿਹੜਾ ਇੰਗਲੈਂਡ ਦੀਆਂ ਫੈਕਟਰੀਆਂ ਦੇ ਵਿੱਚ ਰੈਡੀਮੇਡ ਚੀਜ਼ਾਂ ਬਣ ਕੇ ਆਈਆਂ, ਉਹ ਬਾਜ਼ਾਰ ਦੇ ਵਿੱਚ ਵਿਕਣ ਤੇ ਉਹਦਾ ਪ੍ਰੋਫਿਟ ਵੀ ਸਾਨੂੰ ਹੀ ਮਿਲੇ। ਪੰਜਾਬ ਦੇ ਕੋਲੇ ਜਾਂ ਤਾਂ ਜ਼ਮੀਨ ਸੀ ਤੇ ਜਾਂ ਸਿੱਖ। ਜ਼ਮੀਨ ਬੇਹੱਦ ਉਪਜਾਊ, ਉਹਨੂੰ ਹੋਰ ਉਪਜਾਊ ਕਰਨ ਦੇ ਲਈ ਨਵੇਂ ਇਰੀਗੇਸ਼ਨ ਦੇ ਤਰੀਕਿਆਂ ਦੇ ਨਾਲ ਜਦੋਂ ਉਹਨਾਂ ਨੇ ਜੱਟ ਸਿੱਖਾਂ ਨੂੰ ਬਰਾਬਰ ਲਿਆ ਕੇ ਖੜ੍ਹਾ ਕਰਤਾ, ਕਿਉਂਕਿ ਉਦੋਂ ਤੱਕ ਨਾ ਜੱਟਾਂ ਨੂੰ ਨੀਵੀਂ ਜਾਤ ਸਮਝਦੇ ਸੀਗੇ, ਆਪਦੇ ਆਪ ਤੋਂ ਨੀਵਾਂ ਰੱਖਦੇ ਸੀ। ਪਰ ਜਦੋਂ ਪੈਸਾ ਆ ਜਾਂਦਾ ਹੈ ਨਾ, ਬੰਦਾ ਅਮੀਰ ਹੋ ਜਾਂਦਾ, ਤਾਂ ਉਹ ਇੱਜ਼ਤ ਨੂੰ ਵੀ ਇੱਕ ਤਰੀਕੇ ਦੇ ਨਾਲ ਮੁੱਲ ਹੀ ਲੈ ਲੈਂਦਾ। ਤੇ ਉਸ ਸਮੇਂ ਜਿਹੜੀ ਜੱਟ ਸਿੱਖਾਂ ਨੇ ਖੁਸ਼ਹਾਲੀ ਦੇਖੀ, ਉਹਦੇ ਕਰਕੇ ਨਾ ਆਪਣਾ ਰੁਤਬਾ ਅੱਜ ਤੱਕ ਕਾਇਮ ਆ। ਆਪਾਂ ਅੱਜ ਤੱਕ ਰਿਸਪੈਕਟਫੁਲੀ ਆਪਾਂ ਨੂੰ ਦੂਜੇ ਲੋਕ ਟਰੀਟ ਕਰਦੇ ਆ। ਤੇ ਜਦੋਂ ਹੁਣ ਉਹਨਾਂ ਨੇ ਖੇਤੀਬਾੜੀ ਦੇ ਲਈ ਕੰਮ ਕੀਤਾ ਤਾਂ ਉਪਜ ਵਧੀ, ਅੰਗਰੇਜ਼ੀ ਸਰਕਾਰ ਦਾ ਮਾਲੀਆ ਤਾਂ ਵਧਿਆ ਹੀ ਵਧਿਆ, ਲੋਕਾਂ ਦੀ ਜੂਨ ਵੀ ਸੁਧਰ ਗਈ, ਕਿਉਂਕਿ ਉਹਨਾਂ ਦੇ ਕੋਲੇ, ਉਹਨਾਂ ਦੇ ਹੱਥ 'ਚ ਨਾ ਕੋਈ ਚਾਰ ਪੈਸੇ ਇਕੱਠੇ ਹੋਣ ਲੱਗ ਪਏ। ਤੇ ਜਿਹੜੀ ਦੂਜੀ ਚੀਜ਼ ਮੈਂ ਤੁਹਾਨੂੰ ਕਿਹਾ ਸੀ ਪੰਜਾਬ ਦੇ ਵਿੱਚ ਹੈਗੀ ਆ ਜੱਟ ਸਿੱਖ, ਇਹ ਇੱਕ ਮਾਰਸ਼ਲ ਲੜਾਕੀ ਤੇ ਜੰਗਜੂ ਕੌਮ ਆ। ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਜੇ ਇਹਨਾਂ ਨੂੰ ਕਿਸੇ ਨਾਲ ਨਾ ਲੜਾਇਆ ਗਿਆ ਛੇਤੀ ਛੇਤੀ, ਇਹ ਫਿਰ ਤਾਂ ਪਹਿਲਾਂ ਤਾਂ ਆਪਸ 'ਚ ਲੜਨਗੇ ਤੇ ਫਿਰ ਜਿਹੜਾ ਉੱਤੇ ਬੈਠਾ ਹੋਇਆ ਇਹ ਉਹਦੇ ਨਾਲ ਲੜਨਗੇ। ਤੇ ਇਹਨਾਂ ਨੇ ਆਪਦੀ ਫੌਜ ਦੇ ਵਿੱਚ ਜੱਟ ਸਿੱਖਾਂ ਨੂੰ ਭਰਤੀ ਕੀਤਾ, ਮਜ਼੍ਹਬੀ ਸਿੱਖਾਂ ਨੂੰ ਵੀ ਭਰਤੀ ਕੀਤਾ, ਇਹਨਾਂ ਨੂੰ ਜੰਗਾਂ ਯੁੱਧਾਂ 'ਚ ਲਾਈ ਰੱਖੇ ਤੇ ਇਹਨਾਂ ਨੇ ਆਪਦੀ ਬਹਾਦਰੀ ਦੇ ਨਾਲ ਅੰਗਰੇਜ਼ਾਂ ਦੇ ਇਲਾਕੇ ਦਾ ਵਿਸਥਾਰ ਕਰਨ ਲਈ ਬਹੁਤ ਤਕੜਾ ਕੰਮ ਕੀਤਾ। ਤੇ ਜਿਹੜੇ ਇਲਾਕੇ ਅੰਗਰੇਜ਼ਾਂ ਦੇ ਅਧੀਨ ਪਹਿਲਾਂ ਹੀ ਸੀਗੇ, ਉਹਨਾਂ ਨੂੰ ਸਟੇਬਲ ਵੀ ਇਹਨਾਂ ਨੇ ਹੀ ਰੱਖਿਆ, ਕਿਉਂਕਿ ਉਸ ਵਕਤ ਸਿੱਖਾਂ ਦੀ ਅੰਗਰੇਜ਼ਾਂ ਦੀ ਨਜ਼ਰ ਦੇ ਵਿੱਚ ਗੁੱਡਵਿਲ ਇੰਨੀ ਕੁ ਸੀ ਕਿ ਸ਼ੰਘਾਈ ਵਰਗੇ ਜਿਹੜੇ ਚੀਨ ਦੇ ਸ਼ਹਿਰ ਸੀ ਜਾਂ ਮੇਨਲੈਂਡ ਵਾਲੇ, ਉੱਥੇ ਜਿਹੜੇ ਪੁਲਿਸ ਮੁਲਾਜ਼ਮ ਹੁੰਦੇ ਸੀ ਨਾ, ਉਹ ਸਪੈਸ਼ਲੀ ਇੱਥੋਂ ਪੰਜਾਬ ਦੇ ਵਿੱਚੋਂ ਜੱਟ ਸਿੱਖ ਲੈ ਕੇ ਜਾਂਦੇ ਸੀ, ਉੱਚੇ ਲੰਮੇ, ਜਿਨ੍ਹਾਂ ਨੂੰ ਦੇਖ ਕੇ ਨਾ ਚੀਨੀ ਦਹਿਲ ਜਾਣ, ਉਹਨਾਂ ਦਾ ਵੀ ਐਸ ਗੱਲ ਨਹੀਂ ਧਿਆਨ ਹੀ ਨਾ ਜਾਵੇ ਵੀ ਜੇ ਅਸੀਂ ਬਗਾਵਤ ਕਰਤੀ ਤਾਂ ਅਸੀਂ ਜਿਹੜੇ ਆ ਜਿੰਨ ਖੜ੍ਹੇ ਆ, ਜਿਹੋ ਜਿਹੇ ਉਹਨਾਂ ਨੇ ਬੰਦੇ ਦੇਖੇ ਹੀ ਕਦੇ ਨਹੀਂ ਸੀ, ਐਡੇ ਐਡੇ ਉੱਚੇ ਲੰਮੇ ਚੌੜੇ ਪੱਗਾਂ ਵਾਲੇ, ਦਾੜ੍ਹੀਆਂ ਵਾਲੇ, ਉਹਨਾਂ ਨੂੰ ਉਹ ਦੇਖ ਦੇਖ ਕੇ ਡਰੀ ਜਾਂਦੇ ਸੀਗੇ। ਸੋ ਦੋਸਤੋ, ਇਹ ਸੀ ਕੁਛ ਕਾਰਨ ਜਿਨ੍ਹਾਂ ਦੇ ਕਰਕੇ, ਜਿਨ੍ਹਾਂ ਦੀ ਵਜ੍ਹਾ ਕਰਕੇ ਸਿੱਖਾਂ ਨੇ 1857 ਦੇ ਗਦਰ ਦੇ ਵਿੱਚ ਹਿੱਸਾ ਲੈਣਾ ਜ਼ਰੂਰੀ ਨਹੀਂ ਸਮਝਿਆ। ਮੈਂ ਉਮੀਦ ਕਰਦਾ ਵੀ ਤੁਹਾਨੂੰ, ਜਿਹੜੇ ਬੰਦੇ ਕੁਛ ਹਿਸਟਰੀ ਨੂੰ ਪਿਆਰ ਕਰਨ ਵਾਲੇ ਹੈਗੇ ਆ, ਹਿਸਟਰੀ ਦੇ ਵਿੱਚ ਇੰਟਰਸਟਿਡ ਆ, ਤੁਹਾਨੂੰ ਇਹ ਵੀਡੀਓ ਜ਼ਰੂਰ ਚੰਗੀ ਲੱਗੂਗੀ। ਤੇ ਜੇ ਤੁਹਾਨੂੰ ਚੰਗੀ ਲੱਗੀ ਤਾਂ ਇਹਨੂੰ ਅੱਗੇ ਆਪਦੇ ਹੋਰ ਯਾਰਾਂ ਮਿੱਤਰਾਂ ਨਾਲ ਇੱਕ ਤਾਂ ਸ਼ੇਅਰ ਕਰ ਦਿਓ ਬਾਈ, ਤੇ ਇੱਕ ਮੈਨੂੰ ਫੋਲੋ ਜ਼ਰੂਰ ਕਰ ਲਿਆ ਕਰੋ। ਕੱਲ੍ਹ ਨੂੰ ਮਿਲਦੇ ਹਾਂ ਕਿਸੇ ਆਪਾਂ ਹੋਰ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ।